ਉਹ ਕਿਸਾਨ ਭਰਾਓ, ਗਰੀਬ ਦਾ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਜੇ ਗਰੀਬ ਦਾ ਬੱਚਾ ਰਾਤ ਨੂੰ ਭੁੱਖਾ ਸੌਂਗਾ, ਆਟਾ ਨਹੀਂ ਹੋਣਾ, ਫਿਰ ਉਹ ਦੂਜੇ ਦੇ ਘਰੇ ਰਾਤ ਨੂੰ ਵੜੂਗਾ ਆਪਦੇ ਬੱਚੇ ਦਾ ਢਿੱਡ ਭਰਨ ਵਾਸਤੇ, ਉਹਦਾ ਕਸੂਰ ਨਹੀਂ। ਤੇ ਡਾਕਟਰ ਮਨਮੋਹਨ ਸਿੰਘ ਨੂੰ, ਸ਼੍ਰੀਮਤੀ ਸੋਨੀਆ ਗਾਂਧੀ ਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਗਰੀਬ ਦਾ ਚੁੱਲ੍ਹਾ ਨਾ ਜਲਿਆ ਤਾਂ ਦੇਸ਼ ਦੇ ਵਿੱਚ ਆਪਸ ਵਿੱਚ ਲੜਾਈ ਹੋ ਜਾਏਗੀ, ਵੱਢਾ ਟੁੱਕੀ ਸ਼ੁਰੂ ਹੋ ਜਾਏਗੀ। ਇਸ ਕਰਕੇ ਮਨਰੇਗਾ ਲੈ ਕੇ ਆਂਦੀ। ਹੁਣ ਬੀਬੀਓ, ਉਹ ਮੇਰੀਓ ਮਾਤਾਓ ਭੈਣੋ, ਇਹ ਮੋਦੀ ਕੀ ਕਹਿੰਦਾ ਪਤਾ ਹੈ? ਮੋਦੀ ਜੀ ਕਹਿੰਦੇ ਐ ਕਿ ਮੈਂ ਤੁਹਾਡੇ 125 ਦਿਨ ਕਰਤੇ। ਚਲਾਕ ਬਹੁਤ ਹੈ। ਜਿਵੇਂ ਜ਼ਿਮੀਂਦਾਰਾਂ ਨੂੰ ਕਹਿੰਦਾ ਸੀ ਕਿ ਮੈਂ ਤੁਹਾਡੇ ਤਿੰਨ ਖੇਤੀ ਕਾਨੂੰਨ ਬਣਾਏ ਐ, ਇਹਦੇ ਨਾਲ ਤੁਹਾਡੀ ਫਸਲ ਦੁੱਗਣੀ ਹੋ ਜਾਊਗੀ, ਤੁਹਾਡੀ ਕਮਾਈ ਦੁੱਗਣੀ ਹੋ ਜਾਊਗੀ, ਆਪਕੀ ਆਯ ਬੜ੍ਹ ਜਾਏਗੀ। ਬਾਈ, ਕਿਸਾਨਾਂ ਦੀ ਫਸਲ ਕੋਈ ਕਮਾਈ ਦੁੱਗਣੀ ਹੋਈ? ਨਹੀਂ ਹੋਈ। ਫੇਰ ਕਿਸਾਨਾਂ ਨੂੰ ਪਤਾ ਲੱਗਿਆ, ਇਹ ਤਕੜੇ ਸੀ ਕਿਸਾਨ, ਇਹ ਤਾਂ ਬਾਰਡਰ ਤੇ ਜਾ ਕੇ ਬੈਠੇ ਰਹੇ। ਕਿਸਾਨ ਯੂਨੀਅਨ ਆ ਗਈਆਂ, ਸਮੁੱਚੇ ਦੁਨੀਆ ਨੇ ਇਹਦੇ ਚ ਆਪਣਾ ਯੋਗਦਾਨ ਪਾਇਆ ਤੇ ਮੋਦੀ ਨੇ ਉਹ ਕਾਲੇ ਕਾਨੂੰਨ ਭੰਗ ਕਰਤੇ। ਹਜੇ ਵਾਪਸ ਨਹੀਂ ਲਏ, ਲੇਕਿਨ ਥੋੜੇ ਸਮੇਂ ਲਈ ਭੰਗ ਕਰਤੇ ਤੇ ਸਾਡਾ ਕਿਸਾਨੀ ਦਾ ਕਿੱਤਾ ਬਚ ਗਿਆ। ਹੁਣ ਇਹ ਕਹਿੰਦਾ 125 ਦਿਨ ਕਰਤੇ। ਮੈਨੂੰ ਇਹ ਦੱਸੋ ਸਾਰੀਆਂ ਮੇਰੀਆਂ ਮਾਤਾਵਾਂ ਭੈਣਾਂ, ਤੁਹਾਨੂੰ ਕੋਈ ਐਸੀ ਮਾਂ ਭੈਣ ਇੱਥੇ ਬੈਠੀ ਹੋਵੇ ਜਿਹਨੂੰ 100 ਦਿਨ ਦਾ ਕੰਮ ਮਿਲਿਆ ਹੋਵੇ? ਬੋਲੋ ਬਈ, ਹੱਥ ਖੜੇ ਕਰੋ। ਮਿਲਿਆ? ਪੱਤਰਕਾਰ ਬਈ ਵੇਖ ਲਓ। ਦੁਬਾਰੇ ਹੱਥ ਹਿਲਾਇਓ, ਇਹਨਾਂ ਨੇ ਦੇਖਿਆ ਨਹੀਂ। ਦੁਬਾਰੇ ਹਿਲਾਇਓ, ਖਬਰ ਇਹਨਾਂ ਨੇ ਲਾਉਣੀ। 50 ਦਿਨ ਦਾ ਮਿਲਿਆ? ਉਧਰ ਵੇਖੋ ਬਈ, ਅੱਧਿਆਂ ਨੂੰ ਮਿਲਿਆ ਹੋਣਾ 50 ਦਿਨ। ਜਦੋਂ 50 ਦਿਨ ਦਾ ਕੰਮ ਨਹੀਂ ਮਿਲਿਆ ਗਾਂਧੀ ਸਾਹਿਬ, ਤਾਂ 125 ਦਿਨ ਦਾ ਕਿਵੇਂ ਮਿਲੇਗਾ? ਮੋਦੀ ਨੂੰ ਇਹ ਗੱਲ ਦਾ ਪਤਾ ਸੀ ਵੀ ਜੇ ਸਿੱਧੀ ਨਰੇਗਾ ਬੰਦ ਕਰਤੀ ਤਾਂ ਲੋਕ ਕੁੱਟਣਗੇ ਤੇ ਸਾਨੂੰ ਵੋਟ ਨਹੀਂ ਪਾਉਣੀ। ਇੱਕ ਵਾਰੀ ਇਹਨਾਂ ਨੂੰ ਬੇਵਕੂਫ ਬਣਾਓ। 125 ਦਿਨ ਕਰਤੇ। ਉਹਨੂੰ ਪਤਾ ਦਿਨ ਤਾਂ 50 ਨਹੀਂ ਕੰਮ ਮਿਲਦਾ, 125 ਦਾ ਕੀ ਫਾਇਦਾ? ਜੇ ਕਰਨਾ ਸੀ ਮੋਦੀ ਸਾਹਿਬ ਤਾਂ 700 ਰੁਪਿਆ ਦਿਹਾੜੀ ਕਰਦਾ ਗਰੀਬ ਦੀ, ਭਾਵੇਂ 100 ਦਿਨ ਹੀ ਰੱਖਦਾ, ਅਸੀਂ ਕੰਮ ਚਲਾ ਲੈਂਦੀਆਂ। ਸਾਡੀ ਮੰਗ ਹੈ, ਅੱਜ 20 ਸਾਲ ਹੋ ਗਏ ਨਰੇਗਾ ਚੱਲੀ ਨੂੰ, ਅੱਜ ਗਰੀਬ ਦੀ ਦਿਹਾੜੀ 700 ਰੁਪਿਆ ਹੋਣਾ ਚਾਹੀਦੀ ਹੈ। ਅੱਜ ਖੰਡ ਦਾ ਕੀ ਭਾਅ ਹੈ? ਅੱਜ ਤੇਲ ਦਾ ਕੀ ਭਾਅ ਹੈ? ਅੱਜ ਦਾਲਾਂ ਦਾ ਕੀ ਭਾਅ ਹੈ? ਅੱਜ ਗੁੜ ਦਾ ਕੀ ਭਾਅ ਹੈ? ਅੱਜ ਤੇਲ ਤੇ ਡੀਜ਼ਲ ਦਾ ਕੀ ਭਾਅ ਹੈ? ਅੱਜ ਡੀਏਪੀ ਦਾ ਗੱਟਾ ਕੀ ਭਾਅ ਹੈ? 450 ਰੁਪਏ ਦਾ ਗੱਟਾ ਮਿਲਦਾ ਸੀ ਮਨਮੋਹਨ ਸਿੰਘ ਜੀ ਵੇਲੇ, ਅੱਜ 12 ਸਾਲਾਂ 'ਚ 1600 ਰੁਪਏ ਦਾ ਗੱਟਾ ਮਿਲਦਾ ਹੈ। ਮਾਰ ਕੇ ਰੱਖਤਾ ਸਾਡਾ ਦੇਸ਼। ਸੋ ਸਾਡੀ ਲੜਾਈ ਕੋਈ ਕਾਂਗਰਸ ਬੀਜੇਪੀ ਦੀ ਲੜਾਈ ਨਹੀਂ ਹੈ, ਇਹ ਨੈਤਿਕਤਾ ਦੇ ਆਧਾਰ ਤੇ ਕਾਂਗਰਸ ਪਾਰਟੀ, ਰਾਹੁਲ ਗਾਂਧੀ ਨੇ, ਖਰਗੇ ਸਾਹਿਬ ਨੇ ਇਹ ਕਿਹਾ ਕਿ ਗਰੀਬਾਂ ਦੇ ਵਾਸਤੇ ਧਰਨੇ ਪ੍ਰਦਰਸ਼ਨ ਆਪਾਂ ਲਾਉਣੇ ਔਰ ਓਨਾ ਚਿਕਰ ਲੜਾਈ ਲੜਨੀ ਹੈ ਜਿੰਨਾ ਚਿਕਰ ਮੋਦੀ ਦਾ ਤੇ ਝਾੜੂ ਦਾ ਲਿਆਂਦਾ ਕਾਲਾ ਕਾਨੂੰਨ ਇਹ ਵਾਪਸ ਨਹੀਂ ਲਿਆ ਦਿੰਦੇ, ਓਨਾ ਚਿਕਰ ਨਰੇਗਾ ਦੇ ਵਰਕਰਾਂ ਦੀ ਲੜਾਈ ਲੜਨੀ। ਸਾਲ ਰਹਿ ਗਿਆ। ਉਹ ਬੀਬੀਓ, ਮੇਰੀਓ ਮਾਤਾਓ, ਭੈਣੋ, ਇੱਕ ਸਾਲ ਰਹਿ ਗਿਆ। ਜੇ ਹੁਣ ਨਾ ਹੋਇਆ, ਅਗਲੇ 9 ਮਹੀਨੇ ਤੁਹਾਡੇ 1000 ਰੁਪਏ ਦੀ ਵੀ ਲੜਾਈ ਲੜ ਰਹੇ ਆ, 1000 ਰੁਪਏ ਦੀ। ਇਹ 4 ਸਾਲਾਂ ਦਾ ਜਿਹੜੇ ਇਕੱਠੇ ਪੈਸੇ ਜਾਂ 5 ਸਾਲਾਂ ਦੇ ਪੈਸੇ, ਇਹ ਰੁਪਈਏ ਨਾਲ ਨਾ ਵਿਰਜਿਓ, ਹਜ਼ਾਰ ਨਾਲ। ਹੁਣ ਦੇਗਾ ਕਹਿੰਦਾ, ਕੱਲ ਬਿਆਨ ਦਿੱਤਾ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੇ ਪਾਰਟੀ ਦੇ ਪ੍ਰਧਾਨਾਂ ਨੇ, ਅਸੀਂ 1000 ਰੁਪਿਆ ਦੇਵਾਂਗੇ। 4 ਸਾਲ ਟੱਪ ਗਏ ਐ, ਤੁਹਾਡੇ ਨਾਲ ਧੋਖਾ ਹੋਇਆ ਹੈ। 8 ਮਹੀਨਿਆਂ ਬਾਅਦ ਦੁਬਾਰੇ ਵੋਟਾਂ ਪੈਣੀਆਂ, 60,000 ਰੁਪਿਆ ਤਲੀ ਤੇ ਰਖਾਇਓ ਕਿ ਪਹਿਲਾਂ ਸਾਨੂੰ 5 ਸਾਲਾਂ ਦੇ ਪੈਸੇ ਦੇ ਭਗਵੰਤ ਮਾਨ ਸਿਆਂ, ਫੇਰ ਤੈਨੂੰ ਅਸੀਂ ਵੋਟਾਂ ਦੁਬਾਰੇ ਝਾੜੂ ਨੂੰ ਪਾਵਾਂਗੇ। ਨਹੀਂ, ਨਹੀਂ ਪਾਉਂਦੀਆਂ। ਹਜ਼ਾਰ ਹਜ਼ਾਰ ਜੇ ਮਿਲੇ, ਇਹਨਾਂ ਨੇ ਆਪਦੀ ਜੇਬ ਚੋਂ ਨਹੀਂ ਦੇਣਾ, ਜੇ ਮਿਲੇ ਲੈ ਲਿਓ। ਪਰ ਜਿਵੇਂ ਤੁਹਾਡੇ ਨਾਲ ਧੋਖਾ ਕੀਤਾ, ਇਹ ਤੋਂ ਪਹਿਲਾਂ ਆਪਾਂ ਉਧਾਰ ਵੋਟਾਂ ਪਾਈਆਂ ਕਿ ਨਹੀਂ ਪਾਈਆਂ? ਇਹਨੇ ਕਿਹਾ ਸੀ ਵੀ ਅਸੀਂ ਤੈਨੂੰ ਦੇਵਾਂਗੇ, ਦਿੱਤਾ ਨਹੀਂ। ਆਪਾਂ ਉਧਾਰ ਪਾਈਆਂ ਕਿ ਨਹੀਂ ਪਾਈਆਂ? ਬੋਲੋ। ਆ ਸਾਧੂ ਸਿੰਘ ਜੀ ਨੂੰ ਹਰਾਇਆ, ਉਧਾਰ ਪਾਈਆਂ। ਹੁਣ ਤੁਹਾਡੇ ਨਾਲ ਵਾਅਦਾ ਕਰਦੇ ਆ, ਇੱਕ ਵਾਰੀ ਜੇ ਤੁਸੀਂ ਸਬਕ ਨਾ ਸਿਖਾਇਆ ਸਰਕਾਰਾਂ ਨੂੰ, ਇਹਨਾਂ ਲੀਡਰਾਂ ਨੂੰ ਜਿਹੜੇ ਝੂਠੇ ਵਾਅਦੇ ਕਰਦੇ ਆ, ਤੇ ਫੇਰ ਆਪਣੀ ਗੱਲ ਨਹੀਂ ਬਣਨੀ। ਸਾਨੂੰ ਇਹਨਾਂ ਨੂੰ ਸਬਕ ਸਿਖਾਉਣਾ ਪਏਗਾ ਔਰ ਤਕੜੇ ਹੋ ਕੇ, ਜਿਵੇਂ ਲੋਕਾਂ ਨੂੰ ਕਮਲ ਜਾਂ ਮਾਰ ਰਹੇ, ਬੇਵਕੂਫ ਬਣਾ ਰਹੇ। ਪੱਤਰਕਾਰ ਸਾਥੀਓ, ਪੰਜਾਬ ਦਾ ਗਵਰਨਰ ਯਾਤਰਾ ਕਰ ਰਿਹਾ ਚਾਰ ਜ਼ਿਲ੍ਹਿਆਂ 'ਚ ਪੈਦਲ ਮਾਰਚ, ਤੇ ਕੱਲ ਉਹਦੇ ਯਾਤਰਾ ਫਿਰੋਜ਼ਪੁਰ ਸੀ, ਕਹਿੰਦਾ ਨਸ਼ਿਆਂ ਦੇ ਖਿਲਾਫ ਯਾਤਰਾ ਹੈ। ਮੰਨ ਗਏ ਬਾਈ, ਧੰਨਵਾਦ ਗਵਰਨਰ ਸਾਹਿਬ। ਲੇਕਿਨ ਇੱਕ ਗੱਲ ਆ ਵੀ ਪੁੱਛੋ ਵੀ ਇਹ ਬਾਰਡਰ ਦੇ ਪਰਲੇ ਪਾਸੋਂ ਨਸ਼ਾ ਆਉਂਦਾ ਹੈ, ਬਾਰਡਰ ਤੋਂ, ਪਾਕਿਸਤਾਨ ਦੇ ਬਾਰਡਰ ਤੋਂ ਡਰੋਨਾਂ ਦੇ ਰਾਹੀਂ ਨਸ਼ਾ ਆਉਂਦਾ ਹੈ, ਤੇ ਡਰੋਨ ਸਾਰੇ ਬਾਰਡਰ ਤੇ ਕਬਜ਼ਾ ਕਿਹਦਾ ਹੈ? ਬਾਰਡਰ ਸਿਕਿਉਰਿਟੀ ਫੋਰਸਿਸ ਦਾ, ਬੀਐਸਐਫ ਦਾ। ਤੇ ਬੀਐਸਐਫ ਦਾ ਮਾਲਕ ਕੌਣ ਹੈ? ਬੀਜੇਪੀ ਤੇ ਅਮਿਤ ਸ਼ਾਹ। ਤੇ ਗਵਰਨਰ ਸਾਹਿਬ ਉਹਨਾਂ ਦਾ ਨੁਮਾਇੰਦਾ ਹੈ। ਜਨਾਬੇ ਆਲੀ ਗਵਰਨਰ ਸਾਹਿਬ, ਜਾ ਕੇ ਸੈਂਟਰ ਨਾਲ ਗੱਲ ਕਰੋ। ਭਗਵੰਤ ਮਾਨ ਸਾਹਿਬ ਜ਼ਿੰਮੇਦਾਰ ਹੈ ਨਸ਼ੇ ਦੇ, ਪਰ ਭਗਵੰਤ ਮਾਨ ਸਾਹਿਬ ਦੇ ਨਾਲ ਨਾਲ ਕੇਂਦਰ ਦੀ ਸਰਕਾਰ ਵੀ ਜ਼ਿੰਮੇਦਾਰ ਹੈ, ਬੀਜੇਪੀ। ਜੇ ਬੀਜੇਪੀ ਚਾਹਵੇ, 50 ਕਿਲੋਮੀਟਰ ਦਾ ਏਰੀਆ ਬੀਐਸਐਫ ਦਾ ਹੈ, ਯਾਨੀ ਕਿ ਬਾਰਡਰ ਤੋਂ 50 ਕਿਲੋਮੀਟਰ ਅੱਗੇ ਜਾ ਸਕਦੇ ਹੈ। ਤੇ ਜੇ 50 ਕਿਲੋਮੀਟਰ ਤਾਂ ਜੇ ਅੰਮ੍ਰਿਤਸਰ ਅਟਾਰੀ ਬਾਰਡਰ ਤੋਂ ਚੱਲੀਏ ਤੇ ਜਨਾਬ ਜਲੰਧਰ ਤੱਕ ਜਾ ਵੜਦੇ ਹੈ। ਤੇ ਜੇ ਨਸ਼ਾ ਤੁਸੀਂ ਨਹੀਂ ਬੰਦ ਕਰਾ ਸਕਦੇ, ਦੋਵੇਂ ਸਰਕਾਰਾਂ ਰਲੀਆਂ, ਮੋਦੀ ਸਾਹਿਬ ਤੇ ਇੱਧਰ ਭਗਵੰਤ ਮਾਨ ਸਾਹਿਬ ਦੀ ਸਰਕਾਰ, ਇਹਨਾਂ ਨੇ ਬਰਬਾਦ ਕਰਤਾ। ਇਹ ਪਤੰਦਰ ਇੰਨੇ ਝੂਠੇ ਐ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਨਸ਼ਾ ਖਤਮ ਹੋ ਗਿਆ। ਮੇਰੀਓ ਮਾਤਾ ਭੈਣੋ, ਪੱਤਰਕਾਰ ਇਹ ਥੋੜੇ ਜਿਹੇ ਬੇਲੀ ਆ, ਕਈ ਦੋ ਚਾਰ ਜਾਣੇ ਝਾੜੂ ਵਾਲਿਆਂ ਦੇ ਮੈਨੂੰ ਲੱਗਦਾ, ਹੱਥ ਲਾਇਓ, ਨਸ਼ਾ ਬੰਦ ਹੋ ਗਿਆ ਕਿ ਨਹੀਂ? ਵੇਖਿਓ ਬਾਈ, ਸਾਰਿਆਂ ਨੂੰ ਨਹੀਂ ਕਹਿੰਦੇ, ਇੱਕ ਅੱਧੇ ਨੂੰ ਕਹਿੰਦੇ, ਨਸ਼ਾ ਬੰਦ ਹੋ ਗਿਆ? ਇਹ ਹਾਲਾਤ ਹੈ। ਇਹ ਯੁੱਧ ਨਸ਼ਾ ਵਿਰੁੱਧ ਹੁਣ ਕਾਂਗਰਸ ਪਾਰਟੀ ਯੁੱਧ ਚਲਾਏਗੀ, ਯੁੱਧ ਝਾੜੂ ਵਿਰੁੱਧ, ਯੁੱਧ ਝੂਠਾਂ ਵਿਰੁੱਧ, ਇਹਨਾਂ ਕਾਫਰਾਂ ਦੇ ਵਿਰੁੱਧ। ਇਹਨਾਂ ਨੇ ਮਾਰ ਕੇ ਰੱਖਤਾ। ਅੱਜ ਹੁਣੇ ਹੁਣੇ ਜਿਹੜਾ ਇਧਰੋਂ ਗਿਆ ਉਧਰ, ਸੁਨੀਲ ਜਾਖੜ, ਪੰਜਾਬ ਦਾ ਬੀਜੇਪੀ ਦਾ ਪ੍ਰਧਾਨ, ਕਹਿੰਦਾ ਕਾਂਗਰਸੀਆਂ ਨੂੰ ਦੋ ਭੂਤ ਵੇਖਦੇ ਐ। ਚੱਲ ਕਮ ਸੇ ਕਮ ਇਹ ਤਾਂ ਮੰਨਿਆ ਨਾ ਵੀ ਦੋ ਭੂਤ ਹੈ, ਇੱਕ ਅਕਾਲੀ ਦਲ ਨੂੰ ਭੂਤ ਕਿਹਾ, ਇੱਕ ਬੀਜੇਪੀ ਨੂੰ ਕਿਹਾ। ਮੈਂ ਕਿਹਾ ਜਿਹੜਾ ਗਵਰਨਰ ਹੈ, ਇਹ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਅਕਾਲੀ ਦਲ ਤੇ ਬੀਜੇਪੀ ਦਾ। ਸਾਰੇ ਸਿੱਖਾਂ ਦੇ ਮੁੱਦੇ ਜਿਨ੍ਹਾਂ ਤੇ ਅਕਾਲੀ ਦਲ ਛੱਡ ਕੇ ਗਿਆ ਸੀਗਾ ਬੀਜੇਪੀ ਨਾਲ ਸਮਝੌਤਾ, ਅੱਜ ਉਹ ਸਾਰੇ ਮੁੱਦੇ ਤਿਉਂ ਦੇ ਤਿਉਂ ਪਏ ਐ। ਹੁਣ ਇਹਨਾਂ ਨੂੰ ਪਤਾ ਹੈ ਕਿ ਕਾਂਗਰਸ ਦੀ ਨੇਰੀ ਵਗ ਰਹੀ ਆ, ਇਹ ਕੰਮ ਰੁਕਣਾ ਨਹੀਂ, ਇਕੱਠੇ ਹੋ ਜਾਓ। ਲੈ ਗੱਲ ਸੁਣ ਲਓ ਅਕਾਲੀਓ ਤੇ ਭਾਜਪਾ ਵਾਲਿਓ, ਭਾਵੇਂ ਇਕੱਠੇ ਹੋ ਜਾਓ ਤੇ ਭਾਵੇਂ ਉਲਟੇ ਹੋ ਜਾਓ, ਭਾਵੇਂ ਸਿੱਧੇ ਹੋ ਜਾਓ, ਲੇਕਿਨ ਕਾਂਗਰਸ ਪਾਰਟੀ ਔਰ ਪੰਜਾਬ ਦੇ ਲੋਕ ਹੁਣ ਤੁਹਾਨੂੰ ਵੋਟਾਂ ਨਹੀਂ ਪਾਉਣਗੇ, ਕਾਂਗਰਸ ਪਾਰਟੀ ਦਾ ਰਾਜ ਦੁਬਾਰੇ ਬਹਾਲ ਕਰਨਗੇ।